ਫਾਜ਼ਿਲਕਾ ਦੇ ਨਾਲ ਲੱਗਦੇ ਪਿੰਡ ਬਾਧਾ ਵਿਖੇ ਲਗਭਗ ਦੋ ਮਹੀਨੇ ਪਹਿਲੇ ਬਣਿਆ ਗਿਆ ਵਾਲੀਬਾਲ ਗਰਾਊਂਡ, ਜੋ ਕਿ ਇੱਕ ਜੰਗਲ ਦਾ ਰੂਪ ਧਾਰਨ ਕਰ ਚੁੱਕਾ ਹੈ। ਪਿੰਡ ਵਾਸੀਆਂ ਅਤੇ ਪੰਚਾਇਤ ਮੈਂਬਰਾਂ ਵੱਲੋਂ ਕਿਹਾ ਗਿਆ ਕਿ ਪੌਣੇ ਪੰਜ ਲੱਖ ਰੁਪਇਆ ਲਾ ਕੇ ਇਹ ਗਰਾਊਂਡ ਅੱਜ ਤੋਂ ਲਗਭਗ ਦੋ ਮਹੀਨੇ ਪਹਿਲਾਂ ਸਥਾਨਕ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਵੱਲੋਂ ਉਦਘਾਟਨ ਕੀਤਾ ਗਿਆ ਸੀ ਅਤੇ ਪਿੰਡ ਦੇ ਸਰਪੰਚ ਵੱਲੋਂ ਇਹ ਕੰਮ ਕਰਾਇਆ ਗਿਆ ਸੀ। ਉਹਨਾਂ ਕਿਹਾ ਕਿ ਇੱਥੇ ਨਾ ਲਾਈਟਾਂ ਲੱਗੀਆਂ, ਨਾ ਪੋਲ ਲੱਗੇ, ਨਾ ਮੀਟਰ ਲੱਗਿਆ, ਦੀਵਾਰਾਂ ਗਿਰ ਚੁੱਕੀਆਂ ਹਨ। ਗਰਾਊਂਡ ਦੇ ਅੰਦਰ ਜਾਣ ਦਾ ਰਸਤਾ ਟਿੱਬਿਆਂ ਦਾ ਭਰਿਆ ਹੋਇਆ ਹੈ। ਤੁਸੀਂ ਵੇਖ ਰਹੇ ਹੋ ਕਿਸ ਤਰ੍ਹਾਂ ਬੁਰੇ ਹਾਲਾਤ ਹਨ ਅਤੇ ਗਰਾਊਂਡ ਦੇ ਅੰਦਰ ਅੱਠ ਤੋਂ ਦਸ ਫੁੱਟ ਦੇ ਉੱਚੇ ਵ੍ਰਿਕਸ਼ ਲੱਗੇ ਹਨ, ਝਾੜ ਫੂਸ ਉੱਗਿਆ ਪਿਆ ਹੈ, ਜਦਕਿ ਪਿੰਡ ਵਾਸੀਆਂ ਨੇ ਆਰੋਪ ਲਗਾਇਆ ਕਿ ਇੱਥੇ ਘਪਲਾ ਹੋਇਆ, ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਉਧਰ ਜਦ ਇਸ ਸੰਬੰਧ ਵਿੱਚ ਪਿੰਡ ਦੇ ਸਰਪੰਚ ਸਰਦਾਰ ਗੁਰਮੀਤ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨੇ ਆਰੋਪਾਂ ਨੂੰ ਬੇਬੁਨਿਆਦ ਦੱਸਿਆ ਅਤੇ ਕਿਹਾ ਕਿ ਬਰਸਾਤਾਂ ਪੈਣ ਕਾਰਨ ਇਹ ਕੁਝ ਹੋਇਆ ਹੈ। ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ।
ਉਹੀ ਹੈ ਨਾ ਜੀ, ਸਰਪੰਚ ਸਾਹਿਬ ਨਾਲ ਸਾਡੀ ਨਹੀਂ ਬਣਦੀ ਜੀ। ਇਲੈਕਸ਼ਨਾਂ ਦੇ ਚੱਕਰ 'ਚ ਜਿਵੇਂ ਮੈਂ ਆਪੋਜੀਟ ਖੜਾ ਸੀਗਾ ਜੀ, ਅਸੀਂ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਮੁੰਡੇ ਖੇਡਦੇ ਰਹੇ ਹੈ, ਸੁਰਜੀਤ ਸਿੰਘ ਵਿਰਸਾ ਜੀ ਹੈ ਜੀ, ਉਹਨਾਂ ਦੇ ਲੜਕੇ ਨੂੰ ਮੈਂ ਕਿਹਾ ਸੀਗਾ, ਉਹਨਾਂ ਨੇ ਉਹਨਾਂ ਨੂੰ ਸੁਨੇਹੇ ਲਾਏ ਹੈ। ਉਹਨਾਂ ਨੇ ਅੱਜ ਖੁਦ ਇਹ ਵੀ ਕਬੂਲ ਕੀਤਾ ਕਿ ਮੇਰੇ ਕੋਲ ਲੜਕੇ ਆਏ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਮੇਰੇ ਕੋਲ ਲੜਕੇ ਆਏ ਆ, ਪਰ ਮੈਂ ਉਹਨਾਂ ਨੂੰ ਟਾਈਮ ਦਿੱਤਾ ਜੀ ਥੋੜਾ ਜਿਹਾ ਨਰੇਗਾ ਜਾਂ ਝੋਨਾ ਜਾਂ ਕੁਝ ਇੱਦਾਂ ਜੀ। ਜੇ ਤੁਸੀਂ ਪਹਿਲਾਂ ਹੀ ਇਹਨੂੰ ਕੰਪਲੀਟ ਕਰਾ ਲੈਂਦੇ, ਆਪਾਂ ਦੁਬਾਰਾ ਨਰੇਗਾ ਲਾਉਣ ਦੀ ਲੋੜ ਕਿਹੜੀ ਸੀ ਜੀ?
ਹੁਣ ਕੀ ਮੰਗ ਕਰਦੇ ਹੋ?
ਹੁਣ ਅਸੀਂ ਮੰਗ ਇਹੀ ਕਰਦੇ ਹਾਂ ਜੀ, ਪਹਿਲਾਂ ਤਾਂ ਇਹਨੂੰ ਕੰਪਲੀਟ ਕਰਾ ਕੇ ਨੈੱਟ ਲਾ ਕੇ ਇੱਥੇ ਇਹਨੂੰ ਵਧੀਆ ਤਰੀਕੇ ਨਾਲ ਕੰਪਲੀਟ ਕਰਾਇਆ ਜਾਵੇ ਤੇ ਇਹਦੀ ਜਿਹੜੀ ਜੇ ਨਹੀਂ ਹੁੰਦਾ ਤਾਂ ਇਹਦੇ ਤੇ ਜਾਂਚ ਹੋਣੀ ਚਾਹੀਦੀ ਹੈ। ਇਹਦੇ ਤੇ ਜਾਂਚ ਦਾ ਵਿਸ਼ਾ ਜੀ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਰਾਜਕੁਮਾਰ ਮੈਂਬਰ ਹੈ ਜੀ।
ਬੋਰਡ ਤੇ ਨਾਂ ਲੱਗਿਆ ਤੁਹਾਡਾ ਜੰਗਲ ਬਣਾਉਣ ਦਾ?
ਹਾਂਜੀ, ਬਿਲਕੁਲ ਜੀ। ਨਹੀਂ ਜੀ, ਇਹ ਤਾਂ ਜੰਗਲ ਬਣਾਉਣ ਦਾ।
ਜੀ।
ਦੇਖੋ, ਜਦੋਂ ਇਹਦਾ ਮੂਹਰਤ ਹੋਇਆ ਸੀ, ਮਾਨਯੋਗ ਐਮਐਲਏ ਸਾਹਿਬ ਵੀ ਆਏ ਸੀ ਇੱਥੇ, ਉਹ ਉਦਘਾਟਨ ਕਰਕੇ ਗਏ ਨੇ।
ਜੀ। ਜੀ।
ਤੇ ਸਾਨੂੰ ਨਹੀਂ ਪਤਾ ਸੀ ਵੀ ਹਾਲੇ ਤੱਕ ਇਹਦਾ ਵੀ ਕੰਮ ਖਤਮ ਨਹੀਂ ਹੋਇਆ ਤੇ ਇਹਦਾ ਉਦਘਾਟਨ ਪਹਿਲਾਂ ਹੀ ਹੋ ਗਿਆ ਜੀ ਇੱਕ ਮਹੀਨਾ।
ਜੀ।
ਤੁਹਾਡੇ ਸਾਹਮਣੇ ਹੀ ਹੈ। ਤੇ ਸਾਡੇ ਦਾ ਦਿਮਾਗ ਹੈ, ਸਾਨੂੰ ਅੱਜ ਸਰਪੰਚ ਸਾਹਿਬ ਕਹਿੰਦੇ ਸੀ ਜੀ, ਅਖੇ ਜੀ ਸਾਡੇ ਕੋਲ ਜਿਹੜੇ ਮੇਰੇ ਮੈਂਬਰ ਸਾਹਿਬਾਨ ਹੈਗੇ ਨੇ, ਮੇਰੇ ਨਾਲ ਰਲ ਕੇ ਕੰਮ ਕਰਨ।
ਜੀ।
ਪਰ ਮੈਂ ਉਹਨਾਂ ਨੂੰ ਇਹ ਵੀ ਇੱਕ ਪੁੱਛਣਾ ਚਾਹੁੰਦਾ ਵੀ ਅੱਜ ਤੱਕ ਤੂੰ ਕੋਈ ਵੀ ਕੰਮ ਕੀਤਾ, ਕਿਸੇ ਮੈਂਬਰ ਕੋਲੋਂ ਸਲਾਹ ਲੈ ਕੇ ਕੀਤਾ ਹੈ?
ਜੀ।
ਜਾਂ ਤਾਂ ਹੋਵੇ ਨਾ ਵੀ ਕਿਸੇ ਮੈਂਬਰ, ਸੱਤ ਮੈਂਬਰ ਹਨ ਸਾਡੇ, ਸੱਤਾਂ ਮੈਂਬਰਾਂ ਚੋਂ ਕਿਸੇ ਨੂੰ ਵੀ ਬੁਲਾ ਕੇ ਕਿਹਾ ਹੋਵੇ ਵੀ ਮੈਂ ਆਹ ਕੰਮ ਕਰਨ ਲੱਗਿਆ।
ਜੀ।
ਮੈਨੂੰ ਇਹ ਇਲਮ ਨਹੀਂ ਹੈਗਾ ਸੀ ਵੀ ਇਹ ਇਸ ਤਰ੍ਹਾਂ ਦਾ ਕੰਮ ਕਰੇਗਾ।
ਜੀ।
ਇਹਦੇ ਚੰਗੇ ਕੰਮਾਂ ਤੋਂ ਹੀ ਮੈਂ ਇਹਨੂੰ ਛੱਡ ਕੇ ਵਾਪਸੀ ਆਇਆ ਸੀ ਜੀ ਇੱਧਰ।
ਜੀ।
ਨਾ ਮੇਰਾ ਜ਼ਰੂਰ ਹੈਗਾ, ਪਰ ਮੈਨੂੰ ਨਹੀਂ ਪਤਾ ਸੀ ਵੀ ਇਹ ਇੱਦਾਂ ਤੱਕ ਇੱਥੇ ਤੱਕ ਕੰਮ ਕਰੇਗਾ।
ਹੁਣ ਕੀ ਮੰਗ ਕਰਦੇ ਹੋ?
ਹੁਣ ਮੰਗ ਇਹ, ਮੈਂ ਤਾਂ ਇਹੀ ਚਾਹਨਾ ਵੀ ਦੇਖੋ ਇਹਦੇ ਤੇ ਜੋ ਵੀ ਹੈ, ਪ੍ਰਸ਼ਾਸਨ ਨੂੰ ਮੈਂ ਮੰਗ ਇਹੀ ਕਰਨਾ ਵੀ ਇਹਦੇ ਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ, ਇਹਦਾ ਮਟੀਰੀਅਲ ਚੈੱਕ ਕੀਤਾ ਜਾਵੇ।
ਜੀ। ਜੀ।
ਇਹਨਾਂ ਨੇ ਪੌਣੇ ਪੰਜ ਲੱਖ ਦਾ ਐਸਟੀਮੇਟ ਇੱਥੇ ਬੋਰਡ ਤੇ ਲਿਖ ਕੇ ਤੁਹਾਡੇ ਸਾਹਮਣੇ ਲਾ ਛੱਡਿਆ ਹੈ, ਪਰ ਮੈਨੂੰ ਨਹੀਂ ਲੱਗਦਾ ਵੀ ਉਹਦੇ ਵਿੱਚ ਜਿਹੜਾ ਪੰਜ ਲੱਖ ਦਾ ਕੋਈ ਕੰਮ ਹੈਗਾ ਹੈ।
ਜੀ। ਜੀ।
ਆਪਾਂ ਆਪ ਆਪਾਂ ਸਿਆਣੇ ਬੰਦੇ ਹੈਗੇ ਆ, ਆਪਾਂ ਆਦੇ ਆਪ ਹੀ ਘਰੇ ਕੰਮ ਕਰਵਾਣੇ ਹੈ।
ਜੀ।
ਆ ਤੁਹਾਡੇ ਸਾਹਮਣੇ ਹੀ ਹੈ ਕਿੰਨਾ ਕੁ ਕੰਮ ਹੋਇਆ ਹੈ।
ਜੀ।
ਤੁਸੀਂ ਇੱਕ ਚੀਜ਼ ਵੇਖੋ, ਇਹ ਕਹਿੰਦੇ ਨੇ ਜੀ ਦੋ ਮਹੀਨੇ ਪਹਿਲਾਂ ਇੱਥੇ ਬੱਚੇ ਖੇਡਦੇ ਰਹਿਣ।
ਜੀ।
ਐਡਾ ਪੇੜ ਕਰਨ ਵਾਸਤੇ ਉਹਨੂੰ ਚਾਰ ਮਹੀਨੇ ਲੱਗ ਜਾਂਦੇ ਨੇ, ਆਪਾਂ ਜੇ ਘਰੇ ਆਦੇ ਪੌਦਾ ਲਾਈਏ ਤਾਂ।
ਜੀ।
ਇਹਨਾਂ ਨੇ ਸਫਾਈ ਦਾ ਕੋਈ ਧਿਆਨ ਦਿੱਤਾ ਹੀ ਨਹੀਂ ਜੀ ਬਿਲਕੁਲ ਹੀ, ਇੱਕ ਨਿੱਕੇ ਪੈਸੇ ਦਾ ਵੀ।
ਜੀ।
ਕੋਈ ਵੀ ਪਿੰਡ ਦਾ ਬੱਚਾ ਇੱਥੇ ਆ ਕੇ ਸਾਬਤ ਕਰ ਦੇਵੇ ਵੀ ਮੈਂ ਵਾਲੀਬਾਲ ਖੇਡਦਾ ਰਿਹਾ, ਤੇ ਅਸੀਂ ਜ਼ਿੰਮੇਵਾਰ ਹਾਂ ਜੀ ਉਹਦੇ।
ਜੀ।
ਕੋਈ ਨੈਟ ਨਹੀਂ ਲੱਗਿਆ, ਕੋਈ ਲਾਈਟ ਨਹੀਂ ਲੱਗੀ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਜੀ।
ਬਸ ਇਹ ਸਾਰਾ ਪੈਸਾ ਜੀ ਹਜਮ ਕਰਨ ਵਾਲੀ ਗੱਲ ਹੋਈ ਖੜੀ ਆ, ਬਸ ਹੋਰ ਗੱਲ ਕੋਈ ਨਹੀਂ।
ਤੁਹਾਡਾ ਕੀ ਨਾਮ ਹੈ ਜੀ?
ਸਤਨਾਮ ਰਾਏ ਜੀ।
ਕੀ ਤੁਸੀਂ ਇਸ ਗਰਾਊਂਡ ਦੇ ਵਿੱਚ ਖੜੇ ਹੋ, ਤੁਹਾਨੂੰ ਲੱਗਦਾ ਹੈ ਵੀ ਇਹ ਗਰਾਊਂਡ ਤੁਹਾਡੇ ਹੱਥਾਂ ਦਾ ਬਣਾਇਆ ਗਿਆ ਹੈ, ਤੁਹਾਡੀ ਪੰਚਾਇਤ ਵੱਲੋਂ ਬਣਾਇਆ ਗਿਆ, ਤੁਹਾਡੇ ਪਰਿਵਾਰ ਵੱਲੋਂ ਜਾਂ ਤੁਹਾਡੀ ਗ੍ਰਾਮ ਪੰਚਾਇਤਾਂ ਦੇ ਵਿੱਚ ਪੂਰੀ ਸ਼ਮੂਲੀਅਤ ਸੀ?
ਸਰ, ਉਹਦੇ ਵਿੱਚ ਇਹ ਹੈ ਵੀ ਬਣਾਇਆ ਤਾਂ ਗ੍ਰਾਮ ਪੰਚਾਇਤ ਵੱਲੋਂ, ਜਦੋਂ ਬਾਹਰ ਬੋਰਡ ਲੱਗਿਆ ਗ੍ਰਾਮ ਪੰਚਾਇਤ ਦਾ ਤਾਂ ਇਹਦਾ ਮਤਲਬ ਬਣਾ- ਬਣਾਇਆ ਤਾਂ ਪੰਚਾਇਤ ਵੱਲੋਂ ਗਿਆ ਹੈਗਾ।
ਤੁਹਾਡੇ ਘਰ ਦੇ ਵੀ ਪੰਚਾਇਤ ਮੈਂਬਰ ਨੇ?
ਪਰ ਹਾਂਜੀ, ਮੇਰੇ ਘਰ ਦੇ ਪੰਚਾਇਤ ਮੈਂਬਰ ਹੈਗੇ ਨੇ, ਪਰ ਉਹਦੇ ਵਿੱਚ ਸਾਡੇ ਵਿਰੋਧੀ ਧਿਰ ਹੋਣ ਕਰਕੇ ਨਾ ਸਰਪੰਚ ਸਾਹਿਬ ਨੇ ਸਾਨੂੰ ਕਦੀ ਉਹਦੇ ਸ਼ਮੂਲੀਅਤ ਨਹੀਂ ਕਰਵਾਈ ਹੈਗੀ।
ਜੀ। ਜੀ ਜੀ
ਨਾਮ ਲਿਖਿਆ ਕਿ ਨਹੀਂ ਲਿਖਿਆ ਬਾਹਰ?
ਨਹੀਂ ਜੀ, ਜਦੋਂ ਸ਼ਮੂਲੀਅਤ ਹੀ ਨਹੀਂ ਕਦੀ ਕਰਵਾਈ ਹੈਗੀ, ਨਾ ਹੀ ਸਾਨੂੰ ਕਦੀ ਮੈਸੇਜ ਆਇਆ ਉਹਨਾਂ ਦਾ ਵੀ ਆਪਾਂ ਜਿਹੜਾ ਆ ਰਲ ਮਿਲ ਕੇ ਕੰਮ ਕਰਨਾ ਹੈਗਾ। ਅਸੀਂ ਤਾਂ ਕਈ ਵਾਰੀ ਸਰਪੰਚ ਸਾਹਿਬ ਨੂੰ ਵੀ ਬੇਨਤੀ ਕੀਤੀ ਵੀ ਆਪਾਂ ਰਲ ਮਿਲ ਕੇ ਪਿੰਡ ਦਾ ਸੁਧਾਰ ਕਰੀਏ। ਜੇ ਪਿੰਡ ਵਿੱਚ ਇਹੋ ਜਿਹੀ ਗੱਲ, ਇਹੋ ਜਿਹੀ ਆਪਾਂ ਗਰਾਊਂਡ ਬਣਾਵਾਂਗੇ, ਆ ਪਿੱਛੇ ਮ, ਆਪਣੇ ਪੇੜ ਖੜਾ ਹੈਗਾ, ਲਗਭਗ ਦਸ ਫੁੱਟ ਦਾ ਹੋਊਗਾ।
ਜੀ।
ਜੇ ਐਡਾ ਵੱਡਾ ਪੇੜ ਬਣਾਉਣਾ ਹੋ ਆਪਾਂ ਘਰੇ ਵੀ ਲਾ ਲਈਏ ਤਾਂ ਮੇਰੇ ਖਿਆਲ ਲਗਭਗ ਸਾਲ ਸਵਾ ਸਾਲ ਲੱਗ ਜਾਊਗਾ। ਤੇ ਆਪਾਂ ਇਹ ਗੱਲ ਕਹਿ ਦਈਏ ਵੀ ਮਹੀਨਾ ਡੇਢ ਮਹੀਨੇ ਵਿੱਚ ਇਹ ਜਿਹੜਾ ਐਡੇ ਵੱਡੇ ਦਰਖਤ ਜਾਂ ਇੰਨਾ ਵੱਡਾ ਇਹ ਅ, ਗੰਦ ਪਿਲ ਹੋ ਗਿਆ ਹੈਗਾ ਜਾਂ ਘਾਹ ਫੂਸ ਹੋ ਗਿਆ, ਤਾਂ ਉਹ ਤਾਂ ਗੱਲ ਬਣਦੀ ਨਹੀਂ ਗੀ।
ਹੁਣ ਕੀ ਮੰਗ ਕਰਦੇ ਹੋ?
ਬਾਹਰ ਹੁਣ ਸਾਨੂੰ ਤਾਂ ਇਹ ਹੈ ਵੀ ਜਿਹੜਾ ਇਹ ਬ- ਬਣਾਇਆ ਗਰਾਊਂਡ, ਉਹਦੇ ਵਿੱਚ ਜੇ ਆ ਐਂਗਲ ਚੈਨਲ ਵਾਲੇ ਤੁਸੀਂ ਵੇਖੋ ਤਾਂ ਇਹਦੇ ਜੰਗਾਲ ਲੱਗਿਆ ਪਿਆ ਹੈਗਾ। ਜੇ ਇਹਦੇ ਵਧੀਆ ਜਿਹੜਾ ਵਾਰਨਿਸ਼ ਕੀਤੀ ਹੁੰਦੀ ਜਾਂ ਪੇਂਟ ਕੀਤਾ ਹੁੰਦਾ ਤਾਂ ਇਹੋ ਜਿਹੀ ਤਾਂ ਕੋਈ ਸਮੱਸਿਆ ਹੀ ਹੈ ਨਹੀਂ ਗੀ ਜਿਹੜੀ ਪੰਜ ਚਾਰ ਮਹੀਨਿਆਂ ਵਿੱਚ ਜਿਹੜਾ ਹੈਗਾ ਇਹਨੂੰ ਜੰਗਾਲ ਲੱਗ ਜਾਵੇ। ਅਸੀਂ ਤਾਂ ਦਰਖਾ ਮਤਲਬ ਮੰਗ ਕਰਦੇ ਹੈਗੇ ਆ, ਐਮ ਐਲ ਏ ਸਾਹਿਬ ਤੋਂ ਵੀ ਮੰਗ ਕਰਦੇ ਹੈਗੇ ਆ ਵੀ ਇਹ ਜਿਹੜਾ ਇਹਦੀ ਇਨਕੁਆਇਰੀ ਕਰਕੇ ਜਿਹੜਾ ਸਹੀ ਜਿਹੜਾ ਹੈਗਾ ਇਹ ਗਰਾਊਂਡ ਬਣਾਇਆ ਜਾਵੇ ਤਾਂ ਕਿ ਸਾਡੇ ਪਿੰਡ ਦੇ ਬੱਚੇ ਉਹ ਇੱਥੇ ਸਹੀ ਖੇਡ ਸਕਣ।
ਤੁਹਾਡੇ ਘਰਦਿਆਂ ਦਾ ਕੀ ਨਾਮ ਹੈ ਜੀ?
ਸ਼੍ਰੀਮਤੀ ਬਿਮਲਾ ਰਾਣੀ।
ਤੁਹਾਡਾ ਕੀ ਨਾਮ ਹੈ?
ਸਤਨਾਮ ਰਾਏ।
ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਨਾਮ ਚੰਦ ਨੰਬਰਦਾਰ ਜੀ।
ਇਹ ਬਾਧੇ ਪਿੰਡ ਦੇ ਨੰਬਰਦਾਰ ਹੋ?
ਹਾਂਜੀ, ਨੰਬਰਦਾਰ ਬਾਅਦ।
ਤੁਹਾਡੇ ਪਿੰਡ 'ਚ ਗਰਾਊਂਡ ਬਣਾਇਆ ਗਿਆ ਹੈ, ਸਰਕਾਰ ਦਾਅਵੇ ਕਰਦੀ ਹੈ ਵੀ ਖੇਡਾਂ ਖੇਡੋ ਤੇ ਨਸ਼ਾ ਛੁਡਾਓ।
ਹਾਂਜੀ,
ਕੀ ਇੱਥੇ ਜਵਾਕ ਖੇਡ ਰਹੇ ਨੇ?
ਜਵਾਕ ਆ ਇਹ, ਅ, ਸਰਕਾਰ ਨੇ ਤਾਂ ਸਿਸਟਮ ਬਣਾਇਆ ਜਿਹੜੀ ਜਿਹੜੇ ਬੱਚੇ ਨਸ਼ਿਆਂ 'ਚ ਜਾਂਦੇ ਨੇ ਜਾਂ ਨਸ਼ਿਆਂ ਦੇ ਅ, ਪਾਸੇ ਜਾਂਦੇ ਨੇ, ਉਹਨਾਂ ਦਾ ਮੂਡ ਇਸ ਪਾਸੇ ਹੋ ਜਾਣ ਖੇਡਾਂ ਵਾਲੇ ਪਾਸੇ, ਤੇ ਉਧਰ ਪਾਸੇ ਉਹੋ ਜਿਹਾ ਕੰਮ ਨਾ ਹੋਵੇ। ਬੱਚੇ ਖੇਡਾਂ ਦੇ ਬਾ ਖੇਡਾਂ ਦੇ ਪਾਸੇ ਜਾਣ ਤੇ ਉਹਨਾਂ ਦੀ ਕੋਈ ਵੀ ਤਰੱਕੀ ਹੋਵੇ ਜਾਂ ਸਿਸਟਮ ਵਧੇ। ਹਾਂਜੀ ਹਾਂਜੀ।
ਕੀ ਇਹ ਗਰਾਊਂਡ ਉਹ ਖੇਡਾਂ ਦੇ ਲਾਇਕ ਹੈਗਾ?
ਨਹੀਂ, ਇਹਨਾਂ ਲੈ ਕੇ ਤੇ ਜੀ ਬ- ਬਾੜ ਪਿਆ।
ਕਿੰਨੇ ਲੱਖ ਰੁਪਏ ਲੱਗੇ ਇੱਥੇ?
ਹੁਣ ਪੰਜ ਲੱਖ ਰੁਪਈਆ ਲਾਈ ਬੈਠੇ ਨੇ ਤੇ ਲੱਗਿਆ ਤੇ ਡੇਢ ਦੋ ਲੱਖ ਰੁਪਈਆ ਵੀ ਨਹੀਂ ਗਿਆ ਮੌਕੇ ਤੇ ਵੇਖ ਕੇ।
ਪੈਸੇ ਪੈਸੇ ਕਿੱਥੇ ਗਏ? ਤੁਸੀਂ ਨੰਬਰਦਾਰ ਹੋ।
ਪੈਸੇ ਸਾਰੇ ਹੜੱਪ ਹੜੱਪੇ ਹੀ ਕਰਕੇ ਜਿਨ੍ਹਾਂ ਨੇ ਬਣਾਇਆ।
ਕੌਣ ਹੜੱਪ ਕਰ ਗਿਆ ਜੀ? ਹੁਣ ਕੀ ਮੰਗ ਕਰਦੇ ਹੋ?
ਹੁਣ ਮੰਗ ਰਹੇ ਨੇ ਸਾਰਿਆਂ ਦੀ ਐਂਗਲ ਵੀ ਮੰਨ ਲਓ ਗੁਬਾਰੇ ਨਹੀਂ ਲਾਏ, ਹੌਲੇ ਲਾਏ, ਹਲਕੇ ਲਾਏ, ਤੇ ਤੁਸੀਂ ਆ- ਐਂਗਲਾਂ ਦਾ ਹਾਲ ਵੇਖਦੇ ਹੋ, ਚੌਥਾ ਜਾਂ ਚਾਰ ਮਹੀਨੇ ਹੀ ਹੋਏ ਮਤਲਬ ਜਾਨੀ ਕਿੰਨੇ ਦਾ ਬਣਿਆ ਤੇ ਇਹਨਾਂ ਨੇ ਹੁਣੇ ਜਗਾੜ ਲੱਗਿਆ ਪਿਆ, ਇਹਨਾਂ ਵਿੱਚ ਹੈ ਹੀ ਨਹੀਂ ਕੋਈ ਕੁਛ।
ਮੰਗ ਕੀ ਕਰਦੇ ਹੋ?
ਮੰਗ ਇਹ ਕਹਿੰਦੇ ਨੇ ਇਹਨਾਂ ਦੀ ਸਾਰਿਆਂ ਦੀ ਰਿਕਵਰੀ ਕੀਤੀ ਜਾਵੇ ਦੁਬਾਰਾ, ਤੇ ਇਹਨਾਂ ਦੇ ਪਤਾ ਮਟੀਰੀਅਲ ਕਿਵੇਂ ਲੱਗਿਆ ਕਿਵੇਂ ਨਹੀਂ, ਸੀਮੈਂਟ ਵਗੈਰਾ ਜਿਹੜਾ ਵੀ ਇਹ ਜਾਂਚ ਕੀਤੀ ਜਾਵੇ ਤੇ ਉਹਦੇ ਹਿਸਾਬ ਨਾਲ ਉਹ ਮਟੀਰੀਅਲ ਪਾਇਆ ਜਾਵੇ।
ਸਰਪੰਚ ਆ ਦੋ ਹਜ਼ਾਰ ਤੇਰਾਂ ਤੋਂ ਲੈ ਕੇ।
ਇੱਕ ਜਿਹੜੇ ਤੁਹਾਡੇ ਪਿੰਡ ਦੇ ਵਿੱਚ ਵਾਲੀਬਾਲ ਗਰਾਊਂਡ ਬਣਿਆ, ਹਾਂਜੀ, ਕੀ ਹੈ ਕੀ ਉਹਦਾ ਮਸਲਾ?
ਵੇਖੋ ਜੀ, ਵਾਲੀਬਾਲ ਦਾ ਗਰਾਊਂਡ ਨਸ਼ਿਆਂ ਤੋਂ ਬੱਚਿਆਂ ਨੂੰ ਬਚਾਉਣ ਵਾਸਤੇ ਜੋ ਕਿ ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਹੈ ਜਿਹੜੀ ਚਲਾਈ ਗਈ ਹੈ, ਉਹ ਹਰੇਕ ਪਿੰਡ ਦੇ ਵਿੱਚ ਸਾਡੇ ਇੱਥੇ ਮਤਲਬ ਬਲਾਕ ਦੇ ਵਿੱਚ ਬਣ ਰਹੇ ਨੇ ਤੇ ਸਾਡੇ ਪਿੰਡ ਦੇ ਵਿੱਚ ਵੀ ਉਹ ਮਨਜ਼ੂਰ ਹੋਇਆ ਸੀ ਤੇ ਉਹ ਅਸੀਂ ਪੰਚਾਇਤ ਵੱਲੋਂ ਅਸੀਂ ਜਿਹੜਾ ਉਹ ਉਹਦਾ ਕੰਮ ਜਿਹੜਾ ਕਰਵਾਇਆ ਸੀ ਤੇ ਉਹ ਮਤਲਬ ਅ, ਮਈ ਮਹੀਨੇ ਦੇ ਵਿੱਚ ਜਿਹੜਾ ਉਹ ਜਿਹੜਾ ਕੰਮ ਜਿਹੜਾ ਕੰਪਲੀਟ ਹੋ ਗਿਆ ਸੀ। ਉਹ ਸਕੂਲ ਦੇ ਵਿੱਚ ਬਣਾਇਆ ਗਿਆ ਸੀ ਤੇ ਸਕੂਲ ਦੇ ਨਾਲ ਹੀ ਚਾਰ ਦੀਵਾਰੀ ਸੀ ਜਿਹੜੀ ਕਿ ਮਤਲਬ ਦਸ ਤੋਂ ਪੰਦਰਾਂ ਫੁੱਟ ਉੱਚੀ ਸੀ। ਪਿਛਲੇ ਦਿਨੀ ਜੋ ਕਿ ਅੱਜ ਤੋਂ ਕੋਈ ਡੇਢ ਕੁ ਮਹੀਨੇ ਦੇ ਲਗਭਗ ਪਹਿਲਾਂ ਮੀਂਹ ਆਇਆ, ਮੀਂਹ ਆਇਆ ਤੇ ਉਹ ਕੰਧ ਜਿਹੜੀ ਹੈ ਅਚਾਨਕ ਡਿੱਗ ਪਈ ਗਰਾਊਂਡ ਦੇ ਉੱਤੇ। ਜਿਹੜਾ ਅਸੀਂ ਵਾਲੀਬਾਲ ਦਾ ਗਰਾਊਂਡ ਬਣਾਇਆ ਸੀ, ਉਹ ਜਾਲ ਸੀ ਜਿਵੇਂ ਸਾਰੇ ਪਿੰਡਾਂ 'ਚ ਬਣਦਾ ਤੇ ਉਹਦੀ ਇੱਕ ਸਾਈਡ ਕੰਧ ਡਿੱਗਣ ਕਰਕੇ ਉਹ ਡੈਮੇਜ ਹੋ ਗਈ ਹੈ, ਮਤਲਬ ਕੋਈ ਤੀਹ ਤੇ ਚਾਲੀ ਫੁੱਟ, ਤੇ ਇਸ ਕਰਕੇ ਉਹਦੀ ਹਜੇ ਤੱਕ ਤਾਂ ਪੇਮੈਂਟ ਵੀ ਨਹੀਂ ਹੋਈ। ਮੈਂ ਤਾਂ ਪੈਸੇ ਵੀ ਆਪਦੇ ਕੋਲੋਂ ਲਾਈ ਬੈਠਾ ਜੀ ਤੇ ਉਹਦੇ ਕੋਈ ਹਜੇ ਬਿੱਲ ਪਾਸ ਨਹੀਂ ਹੋਏ।
ਅੱਛਾ।
ਤੇ ਇਹਨਾਂ ਦੀ ਅਹ, ਅਫਸਰਾਂ ਨੂੰ ਮੈਂ ਮੌਕਾ ਜ਼ਰੂਰ ਵਿਖਾ ਦਿੱਤਾ ਸੀ ਵੀ ਮੈਂ ਇਹ ਕੰਮ ਜਿਹੜਾ ਕਰ ਦਿੱਤਾ ਸੀ।
ਕੀ ਬਣਨਾ ਕੀ ਕੀ ਸੀਗਾ ਜੀ ਉਹਦੇ ਗਰਾਊਂਡ ਦੇ ਵਿੱਚ? ਕੀ ਕੀ ਫੈਸਿਲਿਟੀਜ਼ ਹੋਣੀ ਸੀ ਉਹਦੇ ਸੁਵਿਧਾਵਾਂ?
ਤੇ ਵਾਲੀਬਾਲ ਦਾ ਵਾਲੀਬਾਲ ਦਾ ਗਰਾਊਂਡ ਸੀ ਜੀ, ਚਾਰ ਚਾਰ ਦੀਵਾਰੀ ਕਰਨੀ ਸੀ, ਤਿੰਨ ਤਿੰਨ ਫੁੱਟ ਉੱਚੀ ਕੰਧ ਕੀਤੀ ਹੋਈ ਹੈ ਜੀ।
ਅੱਛਾ।
ਉਸ ਤੋਂ ਉੱਤੇ ਉਹਦੇ ਤੇ ਐਂਗਲ ਲਾ ਕੇ ਚਾਰੇ ਪਾਸੇ ਜਾਲ ਲਾਉਣਾ ਸੀ, ਉਸ ਤੋਂ ਉੱਤੇ ਉਹਦੇ ਮਤਲਬ ਲਾਈਟਿੰਗ ਜਿਹੜੀ ਵਗੈਰਾ ਉਹ ਲਾਉਣੀ ਸੀ ਤੇ ਉਹਨੂੰ ਪੇਂਟ ਕਰਵਾਇਆ। ਤੇ ਉਹ ਮਤਲਬ ਤੁਹਾਨੂੰ ਅੱਗੇ ਮੈਂ ਦੱਸਿਆ ਵੀ ਉਹ ਕੰਧ ਡਿੱਗਣ ਕਰਕੇ ਤੇ ਉਹ ਜਿਹੜਾ ਸਕੂਲ ਦਾ ਜਿਹੜਾ ਵਾਲੀਬਾਲ ਦਾ ਗਰਾਊਂਡ ਜਿਹੜਾ ਡਿੱਗ ਪਿਆ ਜੀ। ਹਾਂ,
ਥੱਲੇ ਕੋਈ ਉਹਦਾ ਜਿਹੜਾ ਹੈਗਾ ਗਰਾਊਂਡ ਬਣਾਉਣਾ ਸੀ, ਉਹਦਾ ਬੇਸ ਬਣਾਉਣਾ ਸੀ ਕੋਈ ਕਿ ਕੱਚੇ ਤੇ ਸੀਗਾ ਸਾਰਾ?
ਉਹਦਾ ਬੇਸ ਵੈਸੇ ਤਾਂ ਵਾਲੀਬਾਲ ਦਾ ਗਰਾਊਂਡ ਕੱਚਾ ਹੀ ਹੁੰਦਾ ਜੀ, ਹਾਂ, ਸਾਈਡਾਂ ਤੇ ਜ਼ਰੂਰ ਕੰਧਾਂ ਕੁੰਧਾਂ ਹੁੰਦੀਆਂ ਜਿਵੇਂ ਹੋਈਆਂ ਪਈਆਂ ਜੀ। ਹਾਂਜੀ।
ਤੇ ਲਾਈਟਿੰਗ ਦਾ ਜਿਹੜਾ ਸੀਗਾ? ਲਾਈਟ
ਹਾਂਜੀ, ਲਾਈਟਾਂ ਤਾਂ ਆਈਆਂ ਪਈਆਂ ਜੀ, ਬਸ ਲਾਈਟਾਂ ਸਿਰਫ ਕੱਸਣੀਆਂ ਸੀ ਤੇ ਤੁਸੀਂ ਵੇਖਿਆ ਐਂਗਲ ਉਂਗਲ ਸਾਰਾ ਕੁਝ ਲੱਗਿਆ ਹੋਇਆ ਹੈ। ਹਾਂਜੀ, ਬਾਕੀ ਸਾਰਾ ਕੰਮ ਕੰਪਲੀਟ ਸੀ। ਤੇ ਤਾਂ ਵਿਰੋਧੀ ਸਾਡੇ ਹਰੇਕ ਪਿੰਡ 'ਚ ਪਾਰਟੀ ਬਾਜੀ ਹੈ ਜੀ, ਕੋਈ ਇਹੋ ਜਿਹੀ ਨਹੀਂ। ਜਾਂ ਤਾਂ ਮੈਨੂੰ ਕਿਸੇ ਪਾਸੋਂ ਪੇਮੈਂਟ ਹੋ ਗਈ ਹੋਵੇ ਤਾਂ ਮੈਂ ਗੁਨਾਹਗਾਰ ਹਾਂ। ਮੈਂ ਤਾਂ ਸਗੋਂ ਢਾਈ ਤਿੰਨ ਲੱਖ ਰੁਪਈਆ ਆਪਦੇ ਕੋਲੋਂ ਲਾਈ ਬੈਠਾ ਜੀ, ਮੈਨੂੰ ਹਜੇ ਤੱਕ ਪੇਮੈਂਟ ਨਹੀਂ ਹੋਈ। ਇਹਨਾਂ ਬੰਦਿਆਂ ਨੂੰ ਜਿਹੜੇ ਵਿਰੋਧੀਆਂ ਨੂੰ ਪਤਾ ਹੀ ਨਹੀਂਗਾ ਵੀ ਹੈ ਕੀ ਹੈ ਕੀ ਨਹੀਂ ਵਿੱਚ ਕੋਈ
ਕੰਮ ਅਜੇ ਕਈ ਅਧੂਰਾ ਪਿਆ ਹੈ ਜਿਵੇਂ ਜਿਵੇਂ ਲਾਈਟਾਂ ਦਾ।
ਨਹੀਂ। ਕੰਮ ਤਾਂ ਤਕਰੀਬਨ ਕ- ਦੇਖੋ ਜੀ, ਕੰਮ ਤਕਰੀਬਨ ਕੰਪਲੀਟ ਹੋ ਗਿਆ। ਜਾਲ ਅਸੀਂ ਲਾਇਆ ਸੀ, ਪਾਈਪਾਂ ਖੜੀਆਂ ਕੀਤੀਆਂ ਸੀ ਤੇ ਪਾਈਪਾਂ ਮਹਿੰਗੀਆਂ ਸੀ, ਉਹ ਮੈਂ ਇੱਕ ਵਾਰੀ ਪਟਾ ਕੇ ਮੈਂ ਕਿਹਾ ਵੀ ਆਪਾਂ ਰਖਾ ਲੈਂਦੇ ਹਾਂ, ਜਦੋਂ ਆਪਾਂ ਕੰਮ ਕਰਾਵਾਂਗੇ ਉਦੋਂ ਫਿਰ ਦੁਬਾਰਾ ਆਪਾਂ ਲਾ ਦਾਂਗੇ, ਕਿਉਂਕਿ ਅੱਗੇ ਵੀ ਸਾਡਾ ਕਈ ਸਮਾਨ ਪੰਚਾਇਤ ਦਾ ਚੋਰੀ ਹੋ ਗਿਆ ਸੀ।
ਵਿਧਾਇਕ ਸਾਹਿਬ ਜਿਹੜੇ ਉਦਘਾਟਨ ਕਰ ਗਏ ਸੀਗੇ, ਕੰਪਲੀਟ ਸੀਗਾ ਉਦੋਂ?
ਹਾਂਜੀ, ਉਦੋਂ ਸਾਰਾ ਕੰਪਲੀਟ ਸੀ ਜੀ, ਇਹੋ ਜਿਹੀ ਕੋਈ ਗੱਲ ਨਹੀਂ।
ਅੱਛਾ।
ਇਹ ਤਾਂ ਵਿਰੋਧੀ ਪਾਰਟੀਆਂ ਦੇ ਜਿਵੇਂ ਹੁਣ ਇਲੈਕਸ਼ਨ ਨੇੜੇ ਆ ਗਏ, ਉਹਨਾਂ ਨੇ ਆਪਦੇ ਵਰਕਰਾਂ ਨੂੰ ਚੁੱਕ ਦੇ ਕੇ ਵੀ ਇਹ ਅੱਗੇ ਕਰਨਾ ਹੀ ਹੁੰਦਾ ਵੀ ਤੁਸੀਂ ਆਹ ਮੁੱਦੇ ਬਣਾਓ, ਐਲੀਗੇਸ਼ਨ ਲਾਓ। ਇਹੋ ਜਿਹੀ ਕੋਈ ਗੱਲ ਹੀ ਨਹੀਂ ਜੀ। ਜਾਂ ਤਾਂ ਕੋਈ ਸਾਬਤ ਕਰੋ ਨਾ ਵੀ ਮੈਂ ਕਿਸੇ ਫੰਡ ਦੇ ਵਿੱਚੋਂ ਜਾਂ ਕਿਸੇ ਦੇ ਵਿੱਚੋਂ ਵੀ ਮੈਂ ਪੈਸੇ ਖਰਚੇ, ਮੈਂ ਆਪਦੀ ਜੇਬ ਚੋਂ ਖਰਚੇ ਨੇ। ਉਹ ਹਜੇ ਪੇਮੈਂਟ ਆਉਣੀ ਸਾਲ ਨੂੰ, ਦੋ ਸਾਲ ਨੂੰ, ਮੈਨੂੰ ਤਾਂ ਸਗੋਂ ਵਿਆਜ ਕੋਲੋਂ ਪਈ ਜਾਂਦੀ ਹੈ।
ਹੈਂ ਮੈਂ ਤਾਂ ਨਾ ਮੈਂ ਤਾਂ ਨਾ ਵੀ ਲੋਕ ਕੀ ਪਤਾ ਨਹੀਂ ਚਾਹੁੰਦੇ ਕੀ ਨੇ।
ਵਿਧਾਇਕ ਸਾਹਿਬ ਤੀਹ ਚਾਰ ਨੂੰ ਕਰ ਗਏ ਸੀਗੇ ਉਦਘਾਟਨ, ਹੈ ਨਾ?
ਅੱਜ ਸਾਡੇ ਵਰਗੇ ਸਰਪੰਚ।
ਵਿਧਾਇਕ ਸਾਹਿਬ ਵਿਧਾਇਕ ਸਾਹਿਬ ਤੀਹ ਚਾਰ ਨੂੰ ਕਰ ਗਏ ਉਦਘਾਟਨ, ਤੀਹ ਚਾਰ ਦੋ ਹਜ਼ਾਰ ਪੱਚੀ ਨੂੰ ਉਦਘਾਟਨ ਕਰ ਗਏ ਸੀਗੇ।
ਹਾਂਜੀ, ਅਸੀਂ ਉਹਨਾਂ ਨੂੰ ਬੁਲਾਇਆ ਸੀ, ਉਹ ਤਾਂ ਹੀ ਕਰਕੇ ਗਏ ਨੇ। ਉਹਨਾਂ ਨੇ ਸਾਡੇ
ਕੰਪਲੀਟ ਜਿਹੜਾ ਹੋਇਆ ਹੈਗਾ ਉਹ ਪੰਜਵੇਂ ਮਹੀਨੇ ਚ ਹੋਇਆ, ਉਨੱਤੀ ਪੰਜ ਨੂੰ।
ਵੇਖੋ ਜੀ, ਆਂਗਣਵਾੜੀ ਸੈਂਟਰ ਦਾ ਉਦਘਾਟਨ ਕਰਕੇ ਗਏ ਸੀ, ਸਕੂਲ ਦੀ ਚਾਰ ਦੀਵਾਰੀ ਦਾ ਉਦਘਾਟਨ ਕਰਕੇ ਗਏ ਸੀ, ਇੱਕ ਉਹ ਕਰਕੇ ਗਏ ਸੀ ਵਾਲੀਬਾਲ ਗਰਾਊਂਡ ਦਾ। ਠੀਕ ਹੈ ਜੀ। ਉਹਦੇ ਵਿੱਚ ਕੀ ਸੀ, ਉਹ ਥੋੜਾ ਜਿਹਾ ਨਾ ਜੀ ਬਿੱਲਾਂ ਦਾ ਕਈ ਵਾਰੀ ਹੋ ਜਾਂਦਾ ਅੱਗੇ ਪਿੱਛੇ, ਉਸ ਕਰਕੇ ਸਾਨੂੰ ਨਰੇਗਾ ਦਾ ਇੱਕ ਮਸਟੋਲ ਕਢਾਉਣਾ ਪੈਂਦਾ। ਉਹ ਉਹਦੇ ਵਿੱਚ ਕੋਈ ਐਡੀ ਲੰਮੀ ਚੌੜੀ ਗੱਲ ਨਹੀਂ ਹੈ। ਹਾਂ।
ਵਿਧਾਇਕ ਸਾਹਿਬ ਜਿਹੜੇ
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।